ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਸਮੂਹ ਸੰਗਤਾਂ ਨੂੰ ਅੱਜ ਵਾਲੇ ਮੁੱਦੇ ਵੱਲ ਧਿਆਨ ਦਿਵਾਉਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਮੁੱਦਾ ਬਹੁਤ ਹੀ ਗੰਭੀਰ ਮੁੱਦਾ ਹੈ, ਬਹੁਤ ਹੀ ਗੰਭੀਰ ਵਿਸ਼ਾ ਹੈ, ਜੋ ਕਿ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਮਾਹੌਲ ਖਰਾਬ ਕਰਨ ਵੱਲ ਵੱਧ ਰਿਹਾ ਹੈ। ਜੇਕਰ ਇਸ ਨੂੰ ਸਮਾਂ ਰਹਿੰਦੇ ਨੱਥ ਨਾ ਪਾਈ ਗਈ ਤਾਂ ਇਹ ਬਹੁਤ ਹੀ ਜ਼ਿਆਦਾ ਵਿਸਫੋਟਕ ਹੋ ਸਕਦਾ ਹੈ ਕਿ ਇਹਦੇ ਨਾਲ ਬਹੁਤ ਜ਼ਿਆਦਾ ਮਾਹੌਲ ਖਰਾਬ ਹੋ ਸਕਦਾ। ਅਤੇ ਸਿੱਖ ਕੌਮ ਇਹ ਨਹੀਂ ਚਾਹੁੰਦੀ ਵੀ ਕਿ ਮਾਹੌਲ ਖਰਾਬ ਹੋਵੇ, ਅਤੇ ਨਾ ਹੀ ਸਾਡਾ ਸਿੱਖ ਧਰਮ ਸਾਨੂੰ ਇਜਾਜ਼ਤ ਦਿੰਦਾ ਹੈ ਕਿ ਅਸੀਂ ਕਿਸੇ ਗੈਰ ਧਰਮ ਨੂੰ, ਕਿਸੇ ਗੈਰ ਧਰਮ ਵਾਲੇ ਬੰਦੇ ਨੂੰ, ਇੱਥੋਂ ਤੱਕ ਕਿ ਜਿਹੜਾ ਸਾਡੇ ਧਰਮ ਨੂੰ ਛੱਡ ਕੇ ਗਿਆ, ਸਾਨੂੰ ਬੇਦਾਵਾ ਲਿਖ ਕੇ ਦੇ ਕੇ ਗਿਆ, ਅਸੀਂ ਉਸ ਨੂੰ ਵੀ ਨਹੀਂ ਮਾੜਾ ਕਹਿੰਦੇ ਗੇ। ਉਹ ਉਸਦੀ ਖੁਸ਼ੀ ਆ ਵੀ ਜਿਹੜੇ ਮਰਜ਼ੀ ਧਰਮ ਵਿੱਚ ਜਾਵੇ, ਸਾਡੇ ਵੱਲੋਂ ਜਿੱਥੇ ਮਰਜ਼ੀ ਧੱਕੇ ਖਾਵੇ, ਕਿਉਂਕਿ ਜਿਹੜਾ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਦੇ ਗਿਆ, ਉਹ ਚਾਲੀ ਸਿੰਘ ਬੇਦਾਵਾ ਲਿਖ ਕੇ ਦੇ ਗਏ, ਉਹਨਾਂ ਨੇ ਤਾਂ ਆਪਦੀਆਂ ਸ਼ਹੀਦੀਆਂ ਦੇ ਕੇ ਬੇਦਾਵਾ ਪੜਾ ਲਿਆ ਸੀ। ਪਰ ਜਿਹੜੇ ਅੱਜ ਕੱਲ੍ਹ ਦੇ ਸਿੱਖ ਆ, ਜਿਹੜੇ ਸਭ ਕੁਝ ਹੁੰਦੇ ਹੋਏ ਵੀ ਥੋੜ੍ਹੀਆਂ ਮੋਟੀਆਂ ਗੱਲਾਂ 'ਤੇ ਵਿਤਕਰੇ ਬਾਜ਼ੀਆਂ ਕਰਕੇ ਜਿਹੜੇ ਧਰਮ ਨੂੰ ਛੱਡ ਕੇ ਬੇਦਾਵੇ ਲਿਖ ਕੇ ਜਾ ਰਹੇ ਆ ਨਾ ਦੂਜਿਆਂ ਧਰਮਾਂ ਵਿੱਚ, ਉਹ ਕਦੇ ਵੀ ਸੁੱਖ ਨਹੀਂ ਪਾਉਣਗੇ, ਕਿਉਂਕਿ ਜਿਹੜਾ ਗੁਰੂ ਤੋਂ ਬੇਮੁਖ ਹੋ ਜਾਂਦਾ ਨਾ, ਉਹ ਕਦੇ ਸੁੱਖ ਨਹੀਂ ਪਾਉਂਦਾ ਗਾ। ਅਤੇ ਆਪਾਂ ਵਿਸ਼ੇ ਵੱਲ ਆਈਏ ਕਿ ਅੱਜ ਦਾ ਵਿਸ਼ਾ ਇਹ ਆ ਕਿ ਜਿਹੜੇ ਆਪਣੇ ਧਰਮ ਨੂੰ ਛੱਡ ਕੇ ਦੂਜੇ ਧਰਮ ਵਿੱਚ, ਖਾਸ ਕਰਕੇ ਕ੍ਰਿਸਚਨ ਧਰਮ ਵਿੱਚ ਜਿਹੜੇ ਜਾ ਰਹੇ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਜਾਓ ਭਾਈ। ਜੇ ਤੁਹਾਨੂੰ ਨਹੀਂ ਸਾਡੇ ਨਾਲ ਚੰਗਾ ਲੱਗਦਾ ਰਹਿਣਾ, ਨਹੀਂ ਗੁਰੂ ਸਾਹਿਬ ਦਾ ਪਿਆਰ ਤੁਸੀਂ ਲੈਣਾ, ਤਾਂ ਜਿਹੜੇ ਮਰਜ਼ੀ ਧਰਮ 'ਚ ਧੱਕੇ ਖਾਓ ਤੁਸੀਂ, ਅਸੀਂ ਤੁਹਾਨੂੰ ਕੋਈ ਚੰਗਾ ਮਾੜਾ ਨਹੀਂ ਕਹਿੰਦੇ ਗੇ। ਸਾਰੇ ਧਰਮ ਸਤਿਕਾਰਯੋਗ ਆ। ਅੱਜ ਤੱਕ ਜੇ ਕਿਸੇ ਧਰਮ ਨਾਲ ਧੱਕਾ ਹੋਇਆ ਤਾਂ ਉਹਦੀ ਬਾਂਹ ਜੇ ਫੜੀ ਆ ਤਾਂ ਕਿਸੇ ਨੇ ਫੜੀ ਆ, ਉਹ ਸਿੱਖ ਧਰਮ ਨੇ ਫੜੀ ਆ। ਜੇਕਰ ਤੁਹਾਡੇ ਨਾਲ ਕੋਈ ਧੱਕਾ ਵੀ ਹੋਇਆ ਨਾ, ਤਾਂ ਅਸੀਂ ਵੀ ਤੁਹਾਡੇ ਨਾਲ ਖੜਾਂਗੇ। ਪਰ ਜਿਹੜੀਆਂ ਆਹ ਗੱਲਾਂ ਹੋ ਰਹੀਆਂ ਹਨ ਪਿਛਲੇ ਕੁਝ ਦਿਨਾਂ ਤੋਂ ਕਿ ਗੁਰਬਾਣੀ ਦੀਆਂ ਪੋਥੀਆਂ ਆ ਫਿਰੋਜ਼ਪੁਰ ਦੇ ਲਾਗੇ ਕਿਸੇ ਸ਼ਹਿਰ ਜਾਂ ਪਿੰਡ ਵਿੱਚ ਗੁਰਬਾਣੀ ਦੀਆਂ ਸੈਂਚੀਆਂ, ਜਿਹੜੇ ਭਾਗ ਹੁੰਦੇ ਆ ਗੁਰੂ ਸਾਹਿਬ ਦੇ, ਉਹਨਾਂ ਨੂੰ ਰੂੜੀਆਂ 'ਤੇ ਸਿੱਟਤਾ। ਅੰਮ੍ਰਿਤਸਰ ਘਟਨਾ ਹੋਈ ਆ, ਨੈੱਟ 'ਤੇ ਚੱਲੀ ਜਾਂਦੀ ਆ। ਉੱਥੇ ਗੁਰੂ ਸਾਹਿਬ ਦੇ ਜਿਹੜੇ ਸਰੂਪ ਫੋਟੋਆਂ ਸੀਗੀਆਂ ਜਿਹੜੀਆਂ ਗੁਰੂ ਸਾਹਿਬ ਦੀਆਂ, ਚਲੋ ਸਿੱਖ ਧਰਮ ਤਾਂ ਨਹੀਂ ਮੰਨਦਾ, ਪਰ ਹੈ ਤਾਂ ਸਾਡੇ ਗੁਰੂਆਂ ਦੀਆਂ ਨਿਸ਼ਾਨੀਆਂ ਹੀ ਆ ਨਾ। ਉਹਨਾਂ ਤੋਂ ਦੇਖ ਕੇ ਤਾਂ ਇਹੀ ਲੋਕ ਮੰਨਦੇ ਆ ਕਿ ਸਾਡੇ ਗੁਰੂ ਸਾਹਿਬ ਦਸਵੇਂ ਗੁਰੂ ਸਾਹਿਬ ਆ, ਪਹਿਲੇ ਗੁਰੂ ਸਾਹਿਬ ਆ। ਵੱਖ ਵੱਖ ਤਰ੍ਹਾਂ ਦੀਆਂ ਫੋਟੋਆਂ ਵੱਖ ਵੱਖ ਤਰ੍ਹਾਂ ਦੀਆਂ ਯਾਦਾਂ ਸਾਨੂੰ ਦਵਾਉਂਦੀਆਂ। ਅਤੇ ਇਹ ਕਰਦੇ ਕੀ ਆ, ਇਹ ਚੁੱਕ ਕੇ ਫੋਟੋਆਂ, ਉਹ ਕਿਸੇ ਲੇਡੀ ਸੀ, ਉਹਦਾ ਸਹੁਰਾ ਜਿਹੜਾ ਸੀਗਾ ਉਹ ਸਿੱਖ ਧਰਮ ਨੂੰ ਮੰਨਦਾ ਸੀ, ਗੁਰੂ ਸਾਹਿਬ ਦੇ ਵਿੱਚ ਆਸਥਾ ਰੱਖਦਾ ਸੀਗਾ, ਅਤੇ ਉਹ ਕ੍ਰਿਸਚਨ ਬਣ ਗਈ। ਉਹਨੇ ਕੀ ਕੀਤਾ, ਫੋਟੋਆਂ ਲਾਹ ਕੇ ਪਾੜ ਕੇ ਰੂੜੀ 'ਤੇ ਸਿੱਟਤੀਆਂ ਪਹਿਲਾਂ, ਫਿਰ ਚੁੱਕ ਕੇ ਸ਼ਿਸ਼ਕਾਰ ਕਰਤਾ ਉਹਨਾਂ ਦਾ, ਅਗਨ ਭੇਟ ਕਰਤੀਆਂ।
ਵੀ ਕਹਿਣ ਦਾ ਇਹੀ ਭਾਵ ਆ ਕਿ ਭਾਈ ਜਿਹੜਾ ਤੁਸੀਂ ਆਹ ਕੰਮ ਕਰੀ ਜਾਂਦੇ ਨਾ, ਇਹ ਬਹੁਤ ਮਾੜਾ ਕੰਮ ਆ ਤੁਹਾਡੇ ਵਾਸਤੇ। ਹਰੇਕ ਧਰਮ ਦਾ ਸਤਿਕਾਰ ਕਰੋ, ਜਿੱਥੇ ਮਰਜ਼ੀ ਜਾਓ, ਜਿਹੜੇ ਮਰਜ਼ੀ ਧਰਮ 'ਚ ਜਾਓ, ਸਾਡੇ ਵੱਲੋਂ ਕੋਈ ਚੱਕਰ ਨਹੀਂ ਗਾ। ਪਰ ਜੇ ਤੁਸੀਂ ਗੁਰੂ ਸਾਹਿਬ ਦੀਆਂ ਹੁਣ ਬੇਅਦਬੀਆਂ ਕਰੋਗੇ, ਗੁਰੂ ਸਾਹਿਬ ਦੇ ਪਹਿਲਾਂ ਅਸੀਂ ਪਹਿਲਾਂ ਹੀ ਲੰਘ ਕੇ ਗਏ ਆ ਇਹ ਔਖੇ ਟਾਈਮ ਦੇ ਵਿੱਚੋਂ, ਜਦੋਂ ਇਹ ਸਰਸੇ ਵਾਲੇ ਜਿਹੜਾ ਪਖੰਡੀ ਸਾਧ ਆ, ਇਹਨੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਅਤੇ ਹੁਣ ਤੁਸੀਂ ਕਰਨ 'ਤੇ ਤੁਲੇ ਆ, ਅਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਸਿੱਖ ਧਰਮ ਦੇ ਵਿੱਚ ਪੈਦਾ ਹੋ ਕੇ ਅਤੇ ਤੁਸੀਂ ਸਿੱਖਾਂ ਦੇ ਗੁਰੂਆਂ ਦੀਆਂ ਫੋਟੋਆਂ ਦੀਆਂ, ਤਸਵੀਰਾਂ ਦੀਆਂ ਅਤੇ ਗੁਰੂ ਸਾਹਿਬ ਦੀ ਬਾਣੀ ਦੀਆਂ ਬੇਅਦਬੀਆਂ ਕਰਦੇ ਆ। ਇਹ ਤੁਹਾਨੂੰ ਸ ਦੱਸਦਾ ਕੌਣ ਆ? ਇਹ ਤੁਸੀਂ ਹਟ ਜਾਓ, ਇਹ ਤੁਹਾਡੇ ਸਖਤ ਤੋਂ ਸਖਤ ਤਾੜਨਾ ਹੈ ਤੁਹਾਡੇ ਵਾਸਤੇ। ਜੇ ਸਾਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਨੇ ਜਾਂ ਆਹ ਔਰਤ ਨੇ ਗੁਰੂ ਸਾਹਿਬ ਦੇ ਸਰੂਪਾਂ ਦੀ ਜਾਂ ਕਿਤੇ ਹੋਰ ਦੀ ਕੋਈ ਵੀ ਤਰੀਕੇ ਨਾਲ ਬੇਅਦਬੀ ਕੀਤੀ ਆ, ਤਾਂ ਉਹਨੂੰ ਬਖਸ਼ਿਆ ਨਹੀਂ ਜਾਣਾ। ਜੋ ਵੀ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਊ ਸਾਡੇ ਵੱਲੋਂ, ਸਾਡੇ ਸਿੰਘਾਂ ਵੱਲੋਂ, ਕਿਉਂਕਿ ਸਾਡਿਆਂ ਸਾਰਿਆਂ ਦਾ ਫਰਜ਼ ਬਣਦਾ ਕਿ ਗੁਰੂ ਸਾਹਿਬ ਦੇ ਵੱਲ ਅਸੀਂ ਕਿਸੇ ਨੂੰ ਮਾੜੀ ਕੀ ਉਂਗਲ ਨਹੀਂ ਚੱਕਣ ਦਿੰਦੇ। ਅਤੇ ਇਹ ਇਹਨਾਂ ਦੁਸ਼ਟ ਬੰਦਿਆਂ ਨੇ, ਕੁਛ ਕੁ ਦੁਸ਼ਟ ਬੰਦਿਆਂ ਨੇ, ਸਾਰੇ ਨਹੀਂ ਕਹਿ ਸਕਦੇ, ਜਿਹੜੇ ਦੁਸ਼ਟ ਬੰਦੇ ਕਹਿੰਦੇ ਆ ਕਿ ਇਹ ਧਰਮ ਇਹਨਾਂ ਦਾ ਸ ਇਹ ਸ਼ੈਤਾਨ ਆ, ਇਹਨਾਂ ਦੇ ਪ੍ਰਸ਼ਾਦ ਨਹੀਂ ਖਾਣਾ, ਇਹਨਾਂ ਦਾ ਉਹ ਨਹੀਂ ਖਾਣਾ, ਜਿਹੜੇ ਵੀ ਕਹਿੰਦੇ ਆ, ਕਿਉਂਕਿ ਜੇ ਕੋਈ ਗੱਲਬਾਤ ਨਿਕਲਦੀ ਹੈ ਤਾਂ ਤਾਂ ਹੀ ਕੋਈ ਕਹਿੰਦਾ। ਅਤੇ ਇਹ ਬਹੁਤ ਮਾੜੀਆਂ ਗੱਲਾਂ ਹੈ ਤੁਹਾਡੇ ਵਾਸਤੇ। ਤੁਸੀਂ ਆਪਦਾ ਸੁਧਰ ਜਿਓ ਜੇ ਸੁਧਰ ਸਕਦੇ ਆ। ਤੁਸੀਂ ਜਿਹੜੇ ਮਰਜ਼ੀ ਧਰਮ 'ਚ ਜਾਓ, ਅਸੀਂ ਤੁਹਾਨੂੰ ਕੋਈ ਲੈਣਾ ਦੇਣਾ ਨਹੀਂ, ਪਰ ਸਾਡੇ ਧਰਮ ਦੇ ਬਾਬਤ ਜਾਂ ਕੋਈ ਉਲਟ ਗੱਲ ਕਰਨੀ, ਇਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਬਾਕੀ ਇਹ ਬੇਨਤੀ ਆ ਵੀ ਜਿਹੜੇ ਧਰਮ ਦੇ ਵਿੱਚ ਤੁਸੀਂ ਜਾਣਾ ਜਾਓ, ਅਸੀਂ ਨਹੀਂ ਰੋਕਦੇ ਤੁਹਾਨੂੰ, ਜਿੱਥੇ ਮਰਜ਼ੀ ਜਾਓ, ਸਾਡੇ ਵੱਲੋਂ ਤੁਹਾਨੂੰ ਹੱਥ ਬੰਨੇ ਆ, ਜਿੱਧਰ ਮਰਜ਼ੀ ਜਾਓ, ਅਸੀਂ ਨਹੀਂ ਤੁਹਾਥੋਂ ਕੁਛ ਲੈਣਾ ਗਾ। ਕਿਉਂਕਿ ਜਿਹੜੇ ਗੁਰੂ ਨੂੰ ਸਾਡੇ ਨੂੰ ਬੇਦਾਵਾ ਲਿਖ ਕੇ ਦੇ ਗਏ ਆ ਜਾਂ ਗੁਰੂ ਤੋਂ ਬੇਮੁਖ ਹੋ ਗਏ ਆ, ਅਤੇ ਉਲਟਾ ਸਾਡੇ ਨਾਲ ਤੁਸੀਂ ਇਹੋ ਜਿਹੀਆਂ ਚਲਾਕੀਆਂ ਕਰਦੇ ਆ, ਸਾਡੇ ਨਾਲ ਗੱਦਾਰੀਆਂ ਕਰਕੇ ਸਾਡੇ ਗੁਰੂਆਂ ਦੀਆਂ ਆਪਣਾ ਬਾਣੀ ਦੀ ਵੀ ਤੁਸੀਂ ਪੋਥੀਆਂ ਰੂੜੀਆਂ 'ਤੇ ਸੁੱਟਦੇ ਆ, ਇਹ ਬਹੁਤ ਮਾੜੀ ਗੱਲ ਆ ਅਤੇ ਸਖਤ ਤੋਂ ਸਖਤ ਤੁਹਾਡੇ 'ਤੇ ਕਾਰਵਾਈ ਹੋਊਗੀ। ਪਰ ਜੇ ਤੁਸੀਂ ਜਾਣਾ ਧਰਮ 'ਚ ਜਾਓ, ਜਿਹੜੇ ਵੀ ਤੁਹਾਡੇ ਕੋਈ ਲਿਟਰੇਚਰ ਪਿਆ ਧਾਰਮਿਕ ਜਾਂ ਕੋਈ ਕੋਈ ਹੋਰ ਗੁਟਕਾ ਸਾਹਿਬ ਪਏ ਆ ਜਾਂ ਕੋਈ ਗੁਰੂ ਦੀਆਂ ਫੋਟੋਆਂ ਪਈਆਂ, ਉਹਨਾਂ ਦੀ ਤੁਸੀਂ ਬੇਅਦਬੀ ਨਾ ਕਰੋ। ਚੁੱਕ ਕੇ ਉਹਨਾਂ ਨੂੰ ਆਦਰ ਸਹਿਤ ਕਿਸੇ ਗੁਰਸਿੱਖ ਦੇ ਘਰੇ ਫੜਾ ਆਓ ਵੀ ਆਹ ਚੱਕੋ ਭਾਈ, ਅਸੀਂ ਤੁਹਾਡਾ ਧਰਮ ਛੱਡਤਾ ਅਤੇ ਅਸੀਂ ਆਹ ਧਰਮ ਦੇ ਵਿੱਚ ਚੱਲੇ ਹਾਂ, ਅਤੇ ਪਰ ਤੁਹਾਡਾ ਜਿਹੜਾ ਲਿਟਰੇਚਰ ਪਿਆ ਨਾ, ਇਹ ਅਸੀਂ ਤੁਹਾਨੂੰ ਸੌਂਪਣ ਲੱਗੇ ਹਾਂ, ਗੁਰੂ ਘਰੇ ਸੌਂਪ ਆਓ, ਕਿਸੇ ਨੇੜੇ ਦੇ ਗੁਰਦੁਆਰੇ ਨੂੰ ਸੌਂਪ ਆਓ, ਪਰ ਤੁਸੀਂ ਆਹ ਬੇਅਦਬੀਆਂ ਨਾ ਕਰੋ, ਇਹ ਬਰਦਾਸ਼ਤ ਤੋਂ ਬਾਹਰ ਹੋ ਜਾਣੀ ਹੈ ਅਤੇ ਬਾਅਦ 'ਚ ਯੱਬ ਬਹੁਤ ਤਗੜਾ ਪੈਣਾ ਤੁਹਾਨੂੰ। ਇਹ ਤਾੜਨਾ ਕਰਦੇ ਹਾਂ ਵੀ ਆਪਦਾ ਬੰਦੇ ਦੇ ਪੁੱਤ ਬਣ ਕੇ ਨਾ, ਅਤੇ ਤੁਸੀਂ ਜੇ ਵਿਚਰਨਾ ਵਿਚਰੀ ਚਲੋ, ਜਿਵੇਂ ਮਰਜ਼ੀ ਕਰੋ, ਸਾਡੇ ਵੱਲੋਂ ਤੁਹਾਨੂੰ ਖੁੱਲ੍ਹੀਆਂ ਛੁੱਟੀਆਂ, ਅਸੀਂ ਨਹੀਂ ਤੁਹਾਥੋਂ ਲੈਣਾ, ਅਸੀਂ ਟੀਂਡੇ ਨਹੀਂ ਲੈਣੇ ਤੁਹਾਥੋਂ, ਅਤੇ ਨਾ ਹੀ ਤੁਸੀਂ ਸਾਡੇ ਨਾਲ ਕੋਈ ਤਾਲੁਕ ਰੱਖੋ। ਅਸੀਂ ਆਪਦੇ ਧਰਮ ਦੇ ਵਿੱਚ ਮਸਤ ਹਾਂ, ਵਾਹਿਗੁਰੂ ਦਾ ਨਾਂ ਲੈਂਦੇ ਹਾਂ, ਤੁਸੀਂ ਆਪਦਾ ਜਿਹੜੇ ਕੁਛ ਮਰਜ਼ੀ ਕਰੋ।
ਪਰ ਸਾਡੇ ਨਾਲ ਖਹਿਣਾ ਛੱਡ ਦਿਓ, ਇਹ ਤੁਹਾਨੂੰ ਸਖਤ ਤਾੜਨਾ। ਅਤੇ ਜੇ ਤੁਸੀਂ ਨਾ ਹਟੇ ਤਾਂ ਫਿਰ ਇਹ ਤੁਹਾਡੇ ਵਾਸਤੇ ਬਹੁਤ ਮਾੜੀ ਗੱਲ ਹੋਊਗੀ, ਸਖਤ ਤੋਂ ਸਖਤ ਕਾਰਵਾਈ ਹੋਊਗੀ। ਹਾਂ, ਜੇ ਤੁਹਾਡੇ ਸਾਡੇ ਵੱਲੋਂ ਕੋਈ ਸਿੱਖ ਤੁਹਾਨੂੰ ਸਿੱਖ ਧਰਮ ਦੇ ਵਿੱਚੋਂ ਕੋਈ ਬੰਦਾ ਤੁਹਾਨੂੰ ਤੰਗ ਕਰਦਾ ਜਾਂ ਕੋਈ ਹੋਰ ਕੁਛ ਕਹਿੰਦਾ ਤੁਹਾਨੂੰ, ਉਹ ਮਾੜਾ, ਉਹ ਅਸੀਂ ਕਹਿੰਦੇ ਮਾੜਾ ਉਹ ਜਿਹੜਾ ਕੋਈ ਤੁਹਾਨੂੰ ਕਹਿੰਦਾ, ਤੁਸੀਂ ਜਿੱਧਰ ਮਰਜ਼ੀ ਜਾਓ ਯਾਰ, ਨਜ਼ਾਰੇ ਲਓ ਆਪਦੇ, ਠੀਕ ਹੈ ਨਾ। ਜੇ ਤੁਹਾਨੂੰ ਉੱਥੋਂ ਕੁਛ ਮਿਲਦਾ ਤਾਂ ਲੈ ਲਓ ਉੱਥੋਂ। ਸਾਨੂੰ ਤਾਂ ਸਾਨੂੰ ਗੁਰੂ ਦਾ ਦਰ ਹੀ ਚੰਗਾ ਸਾਨੂੰ, ਚਾਹੇ ਸਾਨੂੰ ਗੁਰੂ ਕੱਖ ਦਾ ਬਣਾ ਦੇ, ਚਾਹੇ ਸਾਨੂੰ ਗੁਰੂ ਮਿੱਟੀ 'ਚ ਰੋਲ ਦੇ, ਜੋ ਕੁਛ ਮਰਜ਼ੀ ਹੋ ਜੇ ਸਾਡੇ ਨਾਲ ਅਤੇ ਜਾਂ ਕੋਈ ਬਿਮਾਰੀ ਚਿੰਬੜ ਜੇ, ਅਸੀਂ ਆਪਦੇ ਗੁਰੂ ਤੋਂ ਬੇਮੁਖ ਨਹੀਂ ਹੋ ਸਕਦੇ ਗੇ। ਸਾਨੂੰ ਇਹੀ ਆ ਵੀ ਸਾਡਾ ਗੁਰੂ ਹੀ ਸਾਡੇ ਵਾਸਤੇ ਸਭ ਕੁਛ ਆ ਅਤੇ ਤੁਸੀਂ ਜਿੱਧਰ ਮਰਜ਼ੀ ਧੱਕੇ ਖਾਓ, ਜਿੱਧਰ ਮਰਜ਼ੀ ਜਾਓ, ਪਰ ਸਾਡੇ ਗੁਰੂ ਨੂੰ ਜੇ ਕਿਸੇ ਨੇ ਕੋਈ ਉਂਗਲ ਵੀ ਚੱਕੀ ਜਾਂ ਕੋਈ ਸਾਨੂੰ ਕੋਈ ਗਲਤ ਲਫ਼ਜ਼ ਬੋਲਿਆ ਸਾਡੇ ਗੁਰੂ ਬਾਬਤ, ਤਾਂ ਤੁਹਾਡੇ ਵਾਸਤੇ ਸਖਤ ਤਾੜਨਾ। ਜਿਹੜੇ ਵੀ ਕਰਦੇ ਆ, ਜਿਹੜੇ ਨਹੀਂ ਕਰਦੇ ਉਹ ਸਾਡੇ ਸਤਿਕਾਰਯੋਗ ਆ, ਉਹ ਅਸੀਂ ਮੰਨਦੇ ਹਾਂ, ਅਸੀਂ ਉਹਨਾਂ ਦਾ ਸਤਿਕਾਰ ਕਰਦੇ। ਜਿਹੜੇ ਵੀ ਕ੍ਰਿਸਚਨ ਹੈਗੇ ਆ, ਜਿਹੜੇ ਸੱਚੇ ਦਿਲੋਂ ਕ੍ਰਿਸਚਨ ਆ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਅਸੀਂ ਨਹੀਂ ਕੋਈ ਉਹਨਾਂ ਨੂੰ ਬੁਰਾ ਭਲਾ ਕਹਿੰਦੇ ਕਿ, ਪਰ ਜਿਹੜੇ ਸਾਡੇ ਵਿੱਚੋਂ ਨਿਕਲ ਕੇ ਸਾਡੇ ਧਰਮ ਦੇ ਬਾਬਤ ਮਾੜਾ ਬੋਲਦੇ ਆ, ਸ਼ੈਤਾਨ ਕਹਿੰਦੇ ਆ, ਪ੍ਰਸ਼ਾਦ ਨਹੀਂ ਲੈਣਾ ਕਹਿੰਦੇ ਆ, ਤਾਂ ਤਾਂ ਹੀ ਗੱਲਾਂ ਹੁੰਦੀਆਂ। ਜੇ ਕੋਈ ਗੱਲਬਾਤ ਹੋਈ ਆ ਤਾਂ ਤਾਂ ਹੀ ਅਸੀਂ ਤੁਹਾਨੂੰ ਕਹਿੰਦੇ ਆ ਵੀ ਜਿਹੜੇ ਵੀ ਕਹਿੰਦੇ ਆ ਅਸੀਂ ਉਹਨਾਂ ਨੂੰ ਸਖਤ ਤਾੜਨਾ ਕਰਦੇ ਕਿ ਬੰਦੇ ਦੇ ਪੁੱਤ ਬਣ ਜਾਓ, ਅਤੇ ਨਹੀਂ ਤਾਂ ਫਿਰ ਬੰਦੇ ਦੇ ਪੁੱਤ ਬਣਾਉਣਾ ਆਉਂਦਾ। ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਅਸੀਂ ਪ੍ਰਸ਼ਾਸਨ ਨਾਲ ਮਿਲ ਕੇ ਕਾਨੂੰਨੀ ਕਾਰਵਾਈ ਕਰਾਵਾਂਗੇ, ਅਤੇ ਜਿਹੜਾ ਵੀ ਹੁੰਦਾ ਪ੍ਰਚਲਿਤ ਰਹੁ ਰੀਤਾਂ ਚੱਲਦੀਆਂ ਆਈਆਂ ਖਾਲਸੇ ਦੀਆਂ, ਉਹਨਾਂ ਅਨੁਸਾਰ ਅਸੀਂ ਕਾਰਵਾਈ ਕਰਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਅਤੇ ਸਖਤ ਤਾੜਨਾ ਤੁਹਾਨੂੰ ਜਿਹੜੇ ਕਹਿੰਦੇ ਆ, ਜਿਹੜੇ ਨਹੀਂ ਕਹਿੰਦੇ ਕਿ ਜਿਹੜੇ ਆਪਦੇ ਧਰਮ ਦੇ ਵਿੱਚ ਜਿੱਥੇ ਵੀ ਹੈਗੇ ਆ ਉਹ ਸਨਮਾਨਯੋਗ ਆ, ਪਰ ਜਿਹੜੇ ਸਾਡੇ ਨਾਲ ਪੰਗਾ ਲੈਂਦੇ, ਸਾਡੇ ਗੁਰੂਆਂ ਦੀ ਜਿਹੜੀ ਬਾਣੀ ਆ, ਗੁਰਬਾਣੀ ਨੂੰ ਆਪਣਾ ਰੋਲਦੇ ਆ, ਪਤਾ ਨਹੀਂ ਕਿੰਨੇ ਕੁ ਵਾਰੀ ਅਸੀਂ ਗੁਟਕਾ ਸਾਹਿਬ ਇੱਥੋਂ ਚੱਕੇ ਆ ਆਪਣੇ, ਕਿਤੇ ਰਮਾਇਣ ਸਿੱਟ ਦਿੰਦੇ ਆ, ਕਿਤੇ ਗੀਤਾ ਸਿੱਟ ਦਿੰਦੇ ਆ, ਕਿਤੇ ਉਹ ਕੁਛ ਨਵੀਆਂ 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 ਜਿਹੜੀਆਂ ਪੁਸਤਕਾਂ ਹੁੰਦੀਆਂ ਨਾ, ਜਿਹੜੀਆਂ ਗੀਤਾ ਗ੍ਰੰਥ ਆ ਜਿਹੜੇ ਜਾਂ ਸੈਂਚੀਆਂ ਕਹਿ ਲਓ, ਸਤਿਕਾਰਯੋਗ ਆ ਸਭ ਹੀ, ਉਹ ਨਵੀਆਂ ਨਵੀਆਂ ਮੈਨੂੰ ਇਹ ਨਹੀਂ ਸਮਝ ਆਉਂਦੀ ਕਿਵੇਂ ਸਿੱਟ ਕੇ ਜਾਂਦੇ ਆ ਉਹ। ਉਹ ਉਹਨਾਂ ਹਿੰਦੂ ਧਰਮ ਵਾਲੇ ਤਾਂ ਸਿੱਟ ਨਹੀਂ ਸਕਦੇ ਗੇ। ਜਿਹੜੇ ਤੁਸੀਂ ਕਨਵਰਟ ਕਰੀ ਜਾਂਦੇ ਆ, ਜਿਨ੍ਹਾਂ ਨੂੰ ਤੁਸੀਂ ਭੜਕਾਉਣੇ ਆ, ਇਹ ਤੁਸੀਂ ਆਪਦਾ ਜਿਹੜਾ ਬੰਦ ਕਰ ਦਿਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਬੇਨਤੀਆਂ ਕਹਿ ਲਓ ਜਾਂ ਜਿਹੜਾ ਕੁਛ ਮਰਜ਼ੀ ਸਮਝ ਲਓ, ਬਸ ਇੰਨੀ ਕੁ ਫਤਿਹ ਬੁਲਾਉਣਾ। ਇਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਯਾਰ, ਇੰਨੀ ਕੁ ਤਾਂ ਤੁਸੀਂ ਬੇਨਤੀ ਪ੍ਰਵਾਨ ਕਰ ਲਿਆ ਕਰੋ ਵੀ ਜਿਹੜਾ ਵੀਡੀਓ ਵੇਂਹਦਾ ਉਹ ਯਾਰ ਘੱਟੋ ਘੱਟ ਸ਼ੇਅਰ ਤਾਂ ਕਰਦੇ, ਵੀਡੀਓ ਮੇਰੀ ਪਹੁੰਚ ਤਾਂ ਜਾਵੇ ਜੀ ਜਿੱਥੋਂ ਤੱਕ ਪਹੁੰਚਣੀ ਚਾਹੀਦੀ ਆ। ਤੁਸੀਂ ਇੰਨੀ ਵੀ ਨਹੀਂ ਕਰ ਸਕਦੇ, ਇਕੱਲਾ ਬਸ ਉਹ ਤੀਰ ਜਿਹਾ ਨਿਸ਼ਾਨ ਜਿਹਾ ਇਹ ਨੱਪ ਦੇਣਾ ਅਤੇ ਅਗਾਂਹ ਵੀਡੀਓ ਸ਼ੇਅਰ ਹੋ ਜਾਣੀ ਹੈ। ਇੰਨਾ ਕੁ ਤੁਸੀਂ ਕਰਦੇ ਹੋ ਯਾਰ, ਮੋਬਾਇਲ ਦੇ ਉੱਤੇ ਬੈਠੇ ਆ, ਘੱਟੋ ਘੱਟ ਇੰਨਾ ਕੁ ਤਾਂ ਕਰ ਲਓ। ਹੋ ਸਕਦਾ ਵੀ ਕਿਸੇ ਨੂੰ ਵੀਡੀਓ ਵੇਖ ਕੇ ਉਹ ਆਪਣਾ ਜਿਹੜਾ ਧਾਰਮਿਕ ਲਿਟਰੇਚਰ ਆ ਕਿਸੇ ਨੂੰ ਨੇੜਲੇ ਸਿੱਖ ਨੂੰ ਫੜਾ ਦੇ ਜਾਂ ਗੁਰੂ ਘਰ ਦੇ ਵਿੱਚ ਪਹੁੰਚਦਾ ਕਰਦੇ। ਇੰਨੀ ਕੁ ਬੇਨਤੀ ਪ੍ਰਮਾਣ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।